ਭਰਾ ਜੀ, ਇੱਕ ਮੇਰਾ ਬਹੁਤ ਵਧੀਆ ਮਿੱਤਰ ਕੱਲ ਬੜਾ ਪਰੇਸ਼ਾਨ, ਬੱਚੇ ਉਹਦੇ ਬਾਹਰ। ਕਹਿੰਦਾ ਲੈ ਵੀ ਕੀ ਕਰਾਂ ਯਾਰ, ਬੱਚੇ ਬਾਹਰ ਬੁਲਾਉਂਦੇ ਐ, ਬੜੀ ਵਧੀਆ ਨੌਕਰੀ ਉਹਦੀ, ਆਪਦੀ ਵੀ ਨੌਕਰੀ, ਘਰ ਵਾਲੀ ਦੀ ਨੌਕਰੀ, ਪਹਿਲਾਂ ਗਿਆ ਵੀ ਬਾਹਰ, ਪਰ ਮਨ ਨਹੀਂ ਲੱਗਦਾ ਕਹਿੰਦਾ ਉੱਥੇ। ਮੈਂ ਕਿਹਾ ਜਿਹੜੀ ਚੰਡਾਲ ਚੌਕੜੀ ਹੈ ਨਾ, ਜਿੱਥੇ ਮਰਜ਼ੀ ਮਿਲ ਚੱਲ ਜਾ। ਹੁਣ ਹੁਣ ਤੇਰਾ ਨਾ ਕਹਿੰਦੇ ਜੀਭ ਚ ਸਵਾਦ ਨਹੀਂ ਰਹਿੰਦਾ, ਪੂਰੇ ਸੈਂਸਿਸ ਜਿਹੜੀਆਂ ਖਤਮ ਹੋ ਜਾਂਦੀਆਂ। ਇਹ ਹੁਣ ਇਹਨਾਂ ਨਹੀਂ ਬਚਾਉਣਾ ਤੈਨੂੰ ਯਾਰਾਂ ਦੋਸਤਾਂ ਨੇ। ਜੇ ਚਾਰ ਪੰਜ ਚਗਲ ਜੇ ਲੈ ਲੈ ਮੇਰੇ ਵਰਗੇ ਤੇ ਆਪੇ ਤੂੰ ਜ਼ਿੰਦਗੀ ਜੀ ਲੇਗਾ।
ਨਹੀਂ, ਪਰ ਇੱਥੇ ਜਗ੍ਹਾ ਲੱਭ ਜਾਣਗੇ, ਉੱਥੇ ਕਿੱਥੋਂ ਲੱਭੂਗਾ ਬਾਹਰ ਜਾ ਕੇ?
ਹੈ ਆ ਬਾਹਰ ਚਗਲ ਨਹੀਂ ਨਾਲ ਲੱਭਦੇ। ਕਹਿੰਦਾ ਬਾਹਰ ਦਾ ਭਰਾਵਾ ਬੁੱਢੇ ਬੈਠੇ ਹੁੰਦੇ ਆ ਪਾਰਕਾਂ 'ਚ, ਤੇ ਉਹਨਾਂ ਨੂੰ ਦੇਖ ਕੇ ਬੰਦਾ ਵੈਸੇ ਹੀ ਬੁੱਢਾ ਹੋ ਜਾਂਦਾ।
ਮੈਨੂੰ ਕਹਿੰਦੇ ਤੁਹਾਡੇ ਕੋਲ ਵੀ, ਕਹਿੰਦੇ ਭਾਜੀ ਆ ਜਾ ਕਰੋ ਉੱਥੇ। ਮੈਂ ਕਿਹਾ ਮੈਂ ਬੁੱਢਾ ਨਹੀਂ ਬੈਣਾ ਭਰਾ, ਸਿੱਧੀ ਗੱਲ ਥੋੜਾ ਜਵਾਬ ਆ।
ਆ ਆ ਬਿਲਕੁਲ ਬਿਲਕੁਲ।
ਹਾਂ, ਅਸੀਂ ਆ ਯੰਗ ਮੁੰਡਾ ਪਿੰਦੇ ਵਰਗੇ ਬੈਠੇ ਬੜਾ ਪਿੰਦਾ ਕਾਹੇ ਜੋਗਾ
ਪਿੰਦੇ ਵਰਗਿਆਂ 'ਚ ਜਿਹੜਾ ਪੀ ਨਾ ਪੀਂਦਾ ਤੇ ਆ ਇਹ ਕਿਹਾ ਦੇਖ ਕਿੰਨੀ ਨਿਮਰਤਾ,
ਪੰਜਾ ਸਬੂਤ ਕਿਵੇਂ ਵਿਖਾਉਣਾ
ਨਿਮਰਤਾ। ਭਰਾ ਜੀ ਨੂੰ ਤਾਂ ਹੀ ਤਾਂ ਮੈਂ ਉਠਾਇਆ, ਮੈਂ ਕਿਹਾ ਉੱਠੋ ਭਰਾ ਜੀ। ਨਹੀਂ, ਬਬਲੇ ਨੇ ਜਗਾਇਆ, ਬਬਲੇ ਨੇ ਜਗਾਇਆ ਵੀ। ਆ
ਅਮਰ ਤੇ ਬੋਲ ਬਾਲ ਕਰਕੇ ਬਹਿ ਗਿਆ ਮੇਰੇ ਸਾਈਡ ਤੇ ਜਾਣਾ ਹੀ ਜਾਣਾ।
ਆ
ਮੈਂ ਕਿਹਾ ਫਿਰ ਚੱਲ ਬੂਹਾ ਖੜਕਾ ਜਾ ਕੇ।
ਆ ਤੇ ਜੇ ਜੰਗ ਨਾ ਦੱਸਦੇ ਤੇ ਇਹਨਾਂ ਨੇ ਉੱਠਣਾ ਹੀ ਨਹੀਂ ਸੀ। ਜੇ ਜੰਗ ਨਾ ਦੱਸਦੇ। ਉਹ ਜਹਾਜ਼ ਕਿੱਧਰ ਗਿਆ? ਬੰਦ ਹੀ ਹੋ ਗਏ ਸਾਰੇ, ਬੰਦ ਹੀ ਹੋ ਗਏ। ਪਹਿਲਾਂ ਅੰਮ੍ਰਿਤਸਰ ਏਅਰ ਸਟ੍ਰਾਈਕ ਬੰਦ ਕਰਤੀ ਨਾ ਏਅਰ ਸਪੇਸ। ਆ
ਉਹ ਬੰਦ ਕਰਤਾ ਨਾ ਸ਼੍ਰੀਨਗਰ ਉਧਰਲਾ ਪਾਸਾ।
ਕੀ
ਇੱਧਰ ਆਪਣੀ ਸਾਈਡ ਤੇ ਸਾਰੇ ਉਡਾਨਾਂ ਬੰਦ ਹੋ ਗਈਆਂ।
ਨਹੀਂ, ਆਪਣੇ ਹੋਰ ਬੰਦ ਕੀਤੀ।
ਅੰਮ੍ਰਿਤਸਰ ਬੰਦ ਹੋ ਗਏ ਜੀ, ਅੰਮ੍ਰਿਤਸਰ, ਲਾਹੌਰ।
ਤੁਸੀਂ ਪਤਾ ਕਰ ਲਿਆ? ਉਹ ਬੰਦ ਆ ਯਾਰ, ਏਅਰ ਸਪੇਸ ਹੀ ਬੰਦ ਆ ਜਦੋਂ ਉਹਨਾਂ
ਆ
ਆਹੋ ਨਾ ਤੇ ਨੰਬਰ ਸਾਨੂੰ ਇੱਥੇ ਵੀ ਪੈਸੇ ਦਾ।
ਹੂੰ
ਸਵਾਰੀ ਘਟ ਗਈ ਨਾ।
ਹੂੰ
ਆਹ ਸਾਰੀ ਆਪਣੀ ਕੋਲੇ ਆ ਅੰਮ੍ਰਿਤਸਰ ਵਾਲੀ।
ਚਲੋ ਇਹ ਸਵਾਰੀ ਹੋਰ ਹੈ।
ਅੰਮ੍ਰਿਤਸਰ ਵਾਲੇ ਕਿ
ਜਿੱਥੇ ਜੀ ਦਾ ਮੋੜ ਸਵਾਰੀ ਉਤਰ ਗਈ। ਨਵਾਣਾ ਬੋਲਦੇ ਇੱਕ ਅੱਜ ਜਿੱਥੇ ਜਿਹਦਾ ਮੋੜ ਸਵਾਰੀ ਉਤਰ ਗਈ, ਪਤਾ ਨਹੀਂ ਸਵੇਰੇ ਬੰਬ ਡੇਗ ਪੈਣੇ।
ਐ ਨੈਗੇਟਿਵ ਆਪਾਂ ਵਿਚਾਰ ਤਾਂ ਸੁਣਾਉਣੇ ਹੀ ਨਹੀਂ ਸਵੇਰੇ ਸਵੇਰੇ।
ਸੁੱਖ ਮੰਗੋ ਯਾਰ।
ਆ ਬਿਲਕੁਲ
ਤੈਨੂੰ ਪਤਾ ਬੜੇ ਸਾਲਾਂ 'ਚ ਜੰਗ ਨਹੀਂ ਹੋਈ, ਹੁਣ ਤਾਂ ਹਰ ਬੰਦਾ ਕਹਿੰਦਾ ਬੰਬ ਚੱਲਦੇ ਤਾਂ ਦੇਖ ਲਈਏ ਯਾਰ ਜ਼ਿੰਦਗੀ 'ਚ।
ਮਾਸਟਰ ਨੇ ਦੱਸਿਆ ਨਾ ਜਦੋਂ ਕਹਿੰਦੇ ਐ ਐ ਲੜਾਈ ਤਤੇ ਫਟੇ ਦੀ ਹੁੰਦੀ, ਲੜਾਈ ਨਹੀਂ ਹੁੰਦੀ ਸੀ ਕਦੀ ਇੰਨਾ ਚਿਰ ਪੈ ਜੇ ਕਦੀ ਤੋਂ।
ਆ ਆ
ਇਹ ਤਤੇ ਫਟੇ ਦੀ ਹੁੰਦੀ ਲੜਾਈ ਮਿੰਟ।
ਲੜਾਈ ਹੱਲੇ ਦੀ ਤੇ ਚਾਹ ਥੱਲੇ ਦੀ।
ਹਾਂ ਹਾਂ, ਇਹ ਦੱਸਾਂ ਤੈਨੂੰ।
ਉਹ ਉਹ ਲੜਾਈਆਂ ਨਾਰਮਲੀ ਲੜਾਈਆਂ ਹੁੰਦੀਆਂ, ਹੁਣ ਯੂਕਰੇਨ ਤੇ ਰਸ਼ੀਆ ਲੱਗੇ ਹੀ ਪਏ ਕਦੋਂ ਦੇ, ਉਹ ਤਤੇ ਫਟੇ ਵਾਲੇ ਨਹੀਂ।
ਨਹੀਂ ਨਹੀਂ, ਪਰ ਇੱਕ ਇੱਕਦਮ ਨਹੀਂ ਨਹੀਂ ਵੀ ਇੱਕਦਮ ਜੇ ਕੋਈ ਸਲਾਹ ਕਰਕੇ ਲੜਾਂਗੇ ਫਿਰ ਲੜ ਸਕਦਾ ਬੰਦਾ।
ਨਹੀਂ, ਜਿਹੜੀ ਏਅਰ ਸਟ੍ਰਾਈਕ ਕੀਤੀ ਹੈ ਨਾ ਉਹ ਬਬਲੇ ਆ ਦੇਖੋ ਏਅਰ।
ਹਾਂ, ਉਹ ਇਹੋ ਕੁਝ ਕੀਤੀ ਉਹਨੇ।
ਹਾਂ, ਕਰ ਲਓ।
ਬਬਲਾ, ਸਾਨੂੰ ਵੀ ਸੁਣਾ ਦੇ।
ਕੱਲ ਮੈਂ ਕਰ ਰਿਹਾ, ਲੜਾਈ ਨਹੀਂ ਲੱਗੀ।
ਨਹੀਂ ਲੱਗਣੇ। ਅਮਰੀਕਾ ਨੇ ਕਹਿ ਦਿੱਤਾ ਪਹਿਲਾਂ ਹੀ, ਪਾਕਿਸਤਾਨ ਨੂੰ ਸ਼ਾਂਤ ਹੋ ਜਾ।
ਕਹਿਤਾ ਵੀ
ਲੈ ਵੀ ਅੱਤਵਾਦੀ ਤੇਰੇ ਤੋਂ ਕੰਟਰੋਲ ਨਹੀਂ ਸੀ ਹੁੰਦੇ, ਉਹਦਾ ਰਾਈਟ ਬਣਦਾ ਜੇ ਤੂੰ ਕਿਹੜਾ ਲਫਾਫਾ।
ਇਹ ਮਾਰ ਜੋ ਜਾਨਵਰ ਲਫਾਵਾ ਮੈਂ ਲੱਗਾ ਉਹ ਹੀ ਆ ਲਫਾਫਾ।
ਹਾਂ,
ਅੱਛਾ, ਵਾਕਿਆ ਉਧਰ ਗਏ ਸੀ ਕਾਲਾ ਜਿਹਾ ਹਾਊਸ ਵੇਖਿਆ ਫਿਰ ਦੁਬਾਰਾ ਅੱਜ ਮੈਂ ਅਗਲਾ ਫਿਰਦਾ
ਹੋ ਗਈ ਜੀ ਗੱਲ, ਹੋ ਗਈ ਗੱਲ। ਆਹ ਦੇਖੋ, ਇੰਡੀਆ ਨੇ ਏਅਰ ਸਟ੍ਰਾਈਕ ਪਤਾ ਐਤਕੀ ਕੀ ਕੀਤਾ? ਆਹ ਦੇਖਿਆ ਧਿਆਨ ਨਾਲ ਓਏ ਕਾਕਾ, ਆ ਜਿਵੇਂ ਸੜਕ ਹੈਗੀ ਹੈ ਇੰਡੀਆ ਅੱਗੇ, ਆਹ ਹਵਾਈ ਜਹਾਜ਼ ਆਪਣਾ ਪਾਕਿਸਤਾਨ ਚ ਜਾਂਦਾ ਸੀ ਸੜਕ ਪਾਰ। ਹੁਣ ਉਹਨਾਂ ਨੇ ਹਵਾਈ ਜਹਾਜ਼ ਨੂੰ ਉੱਪਰ ਕੀਤਾ ਸੜਕ ਤੇ, ਆਪਦੀ ਏਅਰ ਸਪੇਸ ਤੋਂ ਮਿਜ਼ਾਈਲਾਂ ਲਾਈ ਸੱਟੀਆਂ, ਯਾਨੀ ਕ੍ਰਾਸ ਨਹੀਂ ਕੀਤਾ, ਬਾਰਡਰ ਕ੍ਰਾਸ ਨਹੀਂ ਕੀਤਾ।
ਹਾਂ, ਕ੍ਰਾਸ ਨਹੀਂ ਕੀਤਾ।
ਆ
ਨਹੀਂ, ਚਲ ਕਰਨਾ ਤਾਂ ਕੁਛ ਹੈ, ਪ- ਪੈਣੇ ਸੀ ਮਾਰ ਜੀ।
ਹੋਰ ਮੁੰਡਿਆ ਕੈਨੇਡਾ ਵਾਲਿਆ, ਇੱਕ ਕੜਾਈ ਉਧਾਰਾ ਦੇ ਦਾ ਦੇ ਦਾ, ਕੜਾ ਸਪਾਂਸਰ ਕਰਦੇ।
ਕਹਿੰਦਾ ਵੀ ਕਰਨਾ ਤਾਂ ਕੁਛ ਪੈਣਾ ਹੀ ਸੀ ਪਰ ਇੰਨੀਆਂ ਗੱਲਾਂ ਕਰਕੇ ਨਾ ਕੁਛ ਕਰੀਏ, ਬੇਇੱਜ਼ਤੀ ਬੜੀ ਹੁੰਦੀ ਹੈ।
ਹਾਂ ਹਾਂ, ਤੇ ਉਹ ਵੀ ਕਰਨਗੇ ਕੁਛ ਨਾ ਕੁਛ, ਉਹਨਾਂ ਨੇ ਵੀ ਕਰਨਾ ਹੀ ਕੁਛ ਨਾ।
ਉਹਨਾਂ ਦੇ ਕੀ ਹੈ?
ਤੂੰ ਆਪਦੀ ਗੱਲ ਕਰ, ਮੇਰੇ ਮੇਰੇ ਵੱਲ ਧਿਆਨ ਦਿਆ ਕਰ।
ਨਹੀਂ ਵੀ ਨਹੀਂ, ਮਾੜਾ ਮੋਟਾ ਨਹੀਂ
ਮੈਨੂੰ ਨਹੀਂ ਲੱਗਦਾ ਬਾਤ। ਜਿੰਨੇ ਵੀ
ਉਹ ਕਹਿੰਦੇ ਇੱਕ-
ਨਹੀਂ ਕਰੇਗਾ, ਨਹੀਂ ਉਹ
ਘਰੇ ਕੁਛ ਕਰਿਆ।
ਉਹਨਾਂ ਦਾ ਇੱਕ ਉਹਨਾਂ ਨੇ ਜੇ ਐਫ ਸਤਾਰਾਂ ਭੇਜਿਆ ਇੱਧਰ, ਇਹ ਤਾਂ ਕਹਿੰਦੇ ਸਿੱਟ ਤਾ ਇੱਕ ਜੇ ਐਫ ਸਤਾਰਾਂ
ਕਰਨਗੇ, ਲੜਾਈ ਲੱਗਣੀ।
ਉਹਨਾਂ ਦੀ ਮੀਡੀਆ ਕੀ ਕਹਿ ਰਹੀ ਹੈ?
ਦੋ ਜੀ ਦੋ, ਸੋਲਾਂ ਤੇ ਸਤਾਰਾਂ,
ਉਹਨਾਂ ਦੀ ਮੀਡੀਆ
ਹੈ।
ਇੱਕ ਸੋਲਾਂ ਤੇ ਸਤਾਰਾਂ, ਦੋ ਸਿੱਟਦੇ ਆਪਣੇ ਦੱਸੀ ਜਾਂਦੇ ਆਪ।
ਆਪਣੇ ਆਪਾਂ ਤਾਂ ਕ੍ਰੋਸ ਹੀ ਨਹੀਂ ਕੀਤੇ।
ਓਏ ਆਪਾਂ ਦੋ ਸਿੱਟਦੇ ਆ, ਸੋਲਾਂ ਤੇ ਸਤਾਰਾਂ।
ਆਹੋ,
ਉਹਨਾਂ ਦੀ ਮੀਡੀਆ ਕਹਿ ਰਹੀ ਹੈ ਵੀ ਪੰਦਰਾਂ ਜਗ੍ਹਾ ਤੇ ਇੰਡੀਆ 'ਚ ਹਮਲਾ ਹੋ ਗਿਆ ਹੈ ਪਾਕਿਸਤਾਨ ਦੀ ਫੌਜ ਵੱਲੋਂ।
ਹਾਂ ਹਾਂ,
ਤਿੰਨ ਉਹਨਾਂ ਦੇ ਆਪਾਂ ਜਹਾਜ਼ ਸਿੱਟ ਤੇ ਦੋ ਰਫੇਲ।
ਨਹੀਂ, ਉਹ ਝੂਠ ਮਾਰ, ਓਏ ਉਹ ਤਾਂ ਆਪਣੇ ਵੀ ਝੂਠ ਮਾਰਦੇ, ਉਹ ਝੂਠ ਮਾਰਦੇ।
ਓਏ, ਉਹਨਾਂ ਦੀ ਮੀਡੀਆ ਉਹ ਦਿਖਾਉਣਾ ਮੀਡੀਆ ਨੇ ਹੈ।
ਲੱਖ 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 ਦੋ ਲੱਖ। ਹਾਂ, ਸਹੀ ਗੱਲ ਆ। ਇੰਨੇ ਕੋਲ ਇੰਨੇ ਲੱਖ।
ਚਲੋ ਜੀ, ਦੇਖੋ ਜਦੋਂ ਲੜਦਾ ਹੈ, ਲੜਾਈ ਦੇ ਵਿੱਚ ਕਿਸੇ ਨਾ ਕਿਸੇ ਦਾ ਨੁਕਸਾਨ ਤਾਂ ਹੁੰਦਾ ਹੀ ਹੈ, ਤੇ ਇਹ ਤਾਂ ਹੁਣ ਨਹੀਂ ਲੱਗਣੀ ਚਾਹੀਦੀ।
ਲੜਾਈ ਨਹੀਂ ਲੱਗਣੀ ਚਾਹੀਦੀ ਭਾਈ ਸਾਹਿਬ।
ਉਹ ਉਹ ਫਿਲਮ ਨਹੀਂ ਗਦਰ ਦਾ ਸੀ, ਕਿਹੜੀ ਗਦਰ ਸੀ ਨਾ, ਮੇਰੇ ਦੁਸ਼ਮਣ ਮੇਰੇ ਭਾਈ, ਹੈ ਤਾਂ ਆਪਣੇ ਭਰਾ ਹੀ ਹੈ ਨਾ ਬਾਰਡਰ।
ਹਾਂ, ਨਹੀਂ ਨਹੀਂ, ਉਹ ਬਾਰਡਰ ਬਾਰਡਰ
ਅਸੀਂ ਤਾਂ ਕਹਿੰਦੇ ਆ ਲੈ ਵੀ ਜੰਗ ਜੰਗ ਨਾ ਲੱਗੇ।
ਨਾ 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 ਨਾ, ਉਹ ਨਾਲੇ ਯਾਰ ਆਪਣਾ ਬਹੁਤ ਨੁਕਸਾਨ ਸਿੱਧੀ ਇਹ 'ਚ ਕਿਹੜੀ ਗੱਲ, ਪੰਜਾਬ ਦਾ ਸਭ ਤੋਂ ਜ਼ਿਆਦਾ ਨੁਕਸਾਨ ਪੰਜਾਬ ਦਾ ਹੀ ਹੈ।
ਜ-
ਹਾਂ, ਲੜਾਈ
ਆਪਣੇ ਜਹਾਜ਼ ਉਹ ਕ੍ਰੋਸ ਨਹੀਂ ਕੀਤੇ, ਉਹ ਆਪਣੇ ਜਹਾਜ਼ ਆਪਣੇ ਜਹਾਜ਼ ਆਪਦੀ ਜਗ੍ਹਾ ਤੇ ਤਾਂ ਉੱਠੇ ਉੱਚੇ ਉੱਪਰੋਂ ਮਿਜ਼ਾਈਲਾਂ ਦਾਗੇ ਜੇ ਕ੍ਰੋਸ ਬਾਰ ਕੀ ਹੋ ਗਿਆ?
ਉੱਥੋਂ ਬਜਾਏ ਸੀ, ਉੱਥੋਂ ਬਜਾਏ ਸੀ।
ਜਵਾਬੀ ਕਾਰਵਾਈ ਦੇਣੀ ਹੈ ਪੰਜਾਬ ਵਾਲਿਆਂ ਨੇ ਕਹਿਤਾ। ਪਾਕਿਸਤਾਨ ਨੇ।
ਇਹ ਤੇ ਯਾਰ ਖਬਰਾਂ ਤਾਂ ਬਹੁਤ ਕੁਝ ਆਉਣੀਆਂ, ਖਬਰਾਂ ਤਾਂ ਦੇਖੀ ਜਾਈ ਅੱਜ ਸਾਰੀ ਦਿਹਾੜੀ ਇਹ ਚੱਲਣੀ ਵੀ ਆਹ ਡੇਗਦਾ, ਉਹ ਡੇਗਦਾ।
ਵੇ ਤਾਂ ਖਬਰਾਂ ਛੱਡਿਆ ਕਰੇ ਤਾਂ ਕਹੀ ਜਾਣਾ ਉਹਨਾਂ ਨੇ। ਹਾਂ, ਨੜਿੰਨਵੇਂ ਪਰਸੈਂਟ ਝੂਠ ਮਾਰੀ ਜਾਂਦਾ ਹੁਣ। ਨਹੀਂ ਨਹੀਂ, ਝੂਠ
ਝੂਠ ਨਹੀਂ, ਅਗਲਿਆਂ ਨੇ ਕੁਛ ਨਾ ਕੁਛ ਤਾਂ ਕਰਨਾ ਹੀ ਹੈ।
ਖਬਰ ਸੋਸ਼ਲ ਮੀਡੀਆ ਕਿਹੜੀ ਖਬਰ ਕਿਹੜੀ ਹੁੰਦੀ ਸੱਚੀ?
ਹਾਂ ਹੂੰ
ਮੇਰਾ ਸੋਸ਼ਲ ਮੀਡੀਆ ਝੂਠ ਆ, ਨਿਰਾ ਝੂਠ ਨਾ।
ਚਲੋ, ਕੁੱਲ ਮਿਲਾ ਕੇ ਸਾਡੇ ਵਾਕ ਟਾਕ ਤੇ ਲਾਭ ਗਰੁੱਪ ਵੱਲੋਂ ਦੋਨੇ ਦੇਸ਼ਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੰਗ ਨਾ ਹੋਣੇ ਪਾਏ।
ਆ ਵੀ ਭਾਈ ਨਾ ਜੰਗ ਨਹੀਂ, ਜੰਗ ਕਿਸੇ ਚੀਜ਼ ਦਾ ਹੱਲ ਨਹੀਂ ਹੈਗਾ।
ਆਹ ਹੱਲ ਨਹੀਂ,
ਨਹੀਂ ਨਹੀਂ
ਬੰਦੇ
ਬੰਦੇ ਬਣੋ।
ਨਹੀਂ ਨਹੀਂ ਆਪਣਾ ਗਰੁੱਪ ਵੀ ਮਾੜਾ ਧੀਰਾ ਕਿਤੇ ਨਾਲ
ਆਹ, ਸਾਰੇ ਨਾਲ ਜੁੜਿਆ ਹੋਇਆ, ਅਮਰੀਕਾ ਵਾਲੇ, ਕੈਨੇਡਾ ਵਾਲੇ, ਫਰਾਂਸ ਵਾਲੇ, ਟਰਾਡੋ, ਸਾਰੇ।
ਟਰੂਡੋ, ਟਰੰਪ। ਹੁਣ ਆਪਾਂ ਆਪਾਂ ਵਾਇਆ ਟਰੰਪ ਦੇ ਥਰੂ ਵੀ ਘੁਆ ਦਿਆਂਗੇ ਵੀ ਨਾ।
ਆ ਲੈ ਵੀ ਜੰਗ ਨਾ ਹੋਈ
ਭਾਈ, ਸਾਡੇ ਇਲਾਕੇ ਦੇ ਸਰਪੰਚਾਂ ਸਰਪੰਚਾਂ ਨੂੰ ਵਿੱਚ ਪਾ ਲਓ।
ਆ ਤੇ ਮਤਾ ਪਾਸ ਕੀਤਾ ਜਾਵੇ। ਮਤਾ ਪਾਸ ਸਾਡੇ ਵੱਲੋਂ ਇਹ ਹੋਇਆ, ਲੈ ਵੀ ਜੰਗ ਨਾ ਕਰੋ ਭਰਾਵੋ। ਤੇ ਭਾਵੇਂ ਜੰਗ ਉਧਰ ਬੰਦੇ ਮਰਨ ਤਾਂ ਵੀ ਬੰਦੇ ਹੀ ਐ, ਇਹ ਇੱਧਰ ਬੰਦੇ ਮਰਨ ਤਾਂ ਵੀ ਬੰਦੇ ਹੀ ਐ।
ਆ ਨਹੀਂ
ਤੇ ਉਹ ਕਹਿੰਦੇ ਜਿਹੜਾ ਵੀ ਮਰਦਾ ਉਹਦੇ ਘਰੇ ਤਾਂ ਉਹਦੇ ਘਰਦਿਆਂ ਨੂੰ ਪੁੱਛ ਹੈ।
ਹਾਂ,
ਨਾਲੇ ਵੀ ਕਹਿ ਦੋ, ਅਪੀਲ ਕਰ ਦੋ, ਇਹ ਭਾਈ ਤੁਸੀਂ ਨਹੀਂ ਲੜਨਾ, ਰਾਤ ਸੁੱਤੇ ਪਏ ਕੰਮ ਕਰਿਆ ਜੇ ਪਤਾ ਨਾ ਲੱਗੇ।
Surgical strike.
ਜੋ ਕਰਨਾ ਉਹ ਖਾਤੇ ਕਿਹੜੀ ਥੋੜੀ ਜਾਈਏ।
ਬਿਲਕੁਲ ਬਿਲਕੁਲ, ਸੁੱਤੇ ਪਈ ਫੌਤ ਹੋ ਜੀਏ। ਲੈ ਵੀ ਜਾ ਜਾਂਦੇ ਨਾ ਹਮਲਾ ਕਰਿਆ ਜੀ।
ਹੁਣ ਵੇਖੀ ਭੈਣ ਕਿਵੇਂ ਝੂਠ ਜਾਂਦਾ ਟੀਵੀ ਤੇ।
ਉਹੀ ਨਾ, ਉਹ ਦਿਖਾਉਣਾ ਮੀਡੀਆ
ਹਾਂ।
ਗੋਦੀ ਮੀਡੀਆ ਦੇਖੇਗਾ।
ਨੇ।
ਆਪਾਂ ਨੈਟ ਪਰ ਇੰਨੀ ਹੋਣੀ ਦਾ ਅੱਧੀ ਬਣਾ ਦੇ ਹੋਣੀ
ਇਸ ਪੰਛੀ ਨੂੰ ਇਸ ਪੰਛੀ ਇਸ ਪੰਛੀ ਨੂੰ ਟਟੀਰੀ ਕਹਿੰਦੇ ਆ।
ਰੱਖ ਲੈ ਕੋਈ ਮਠੂਰ
ਪਹਿਲਾਂ ਪਹਿਲਾਂ ਮੈਂ ਕਿਹਾ ਇਸ ਪੰਛੀ ਨੂੰ ਟਟੀਰੀ ਕਹਿੰਦੇ, ਇਹ ਕੁੱਤਿਆਂ ਦੇ ਮਗਰ ਹੀ ਪੈ ਜਾਂਦੀ ਹੈ। ਪਹਿਲਾਂ ਅਸੀਂ ਕਹਿੰਦੇ ਹੁੰਦੇ ਸੀ ਤੇਰੀ ਟੀ ਨੂੰ, ਤੇਰੀ ਟੀ ਨੂੰ, ਤੇਰੀ ਟੀ ਨੂੰ, ਤੇਰੀ ਟੀ ਨੂੰ, ਤੇਰੀ ਟੀ ਨੂੰ।
ਆਵਾਜ਼ ਟੀ ਹੋਈ ਆ ਤੇਰੀ, ਆਵਾਜ਼ ਟੀ ਹੋਈ ਹੈ।
ਆ ਟਟੀਰੀ ਆ ਦੇ ਆ ਕੁੱਤਾ ਤੇ ਟਟੀਰੀ ਦੇਖੋ। ਆ ਇਹਦੇ ਆਂਡੇ ਐ, ਆਂਡੇ ਐ, ਕਿੰਨਾ ਹਮਲਾ ਕਰਦੀ ਵੀ ਕੁੱਤੇ ਤੇ।
ਇਹ ਬਾਜੀ ਆਂਡੇ ਉਹਦੇ ਇੱਥੇ, ਆਂਡੇ ਉਹਦੇ,
ਆ
ਇਹ ਆਂਡੇ ਉਹਦੇ ਇੱਥੇ ਲੱਗ ਲੱਗੇ
ਬਿਲਕੁਲ, ਆ ਉਹ ਅਟੈਕ ਹੋ ਗਿਆ, ਉਹ ਅਟੈਕ ਹੋ ਗਿਆ। ਇਹ ਸਰਜੀਕਲ ਸਟ੍ਰਾਈਕ, ਇਹ ਸਰਜੀਕਲ ਸਟ੍ਰਾਈਕ, ਇਹ ਸਰਜੀਕਲ ਸਟ੍ਰਾਈਕ।
ਜਾਣਾ
ਦੇਖੋ ਵੀ
ਆਉਂਦੀ ਹੋਈ ਉਹ ਆਂਡੇ ਉਹਦੇ ਇੱਥੇ ਲੱਗ ਲੱਗੇ ਕਿਤੇ।
ਫੇਰ ਡਰਾ ਡਰਾ ਕੇ ਉੱਤੋਂ ਭਜਾ ਗਏ।
ਠੁੰਗੇ ਮਾਰਦੇ।
ਗੱਲ ਸੁਣੋ, ਪਤਾ ਲੱਗ ਗਿਆ ਵੀ
ਪਾਸ ਵਾਲੇ ਵੇਖਣਗੇ ਵੀ ਭੈ ਇਹਦਾ ਟਟੀਰੇ ਨਾਲ ਸਰਜੀਕਲ ਸਟ੍ਰਾਈਕ ਕਰਨ ਵਾਲੇ ਬੰਦੇ ਆ, ਐਵੇਂ ਨਾ ਡਰੋ ਡਰੋ, ਇਹਨੂੰ ਕਹਿੰਦੇ ਸਰਜੀਕਲ ਸਟ੍ਰਾਈਕ।
ਆ
ਇਹ ਉਧਰਲਾ ਪੰਜਾਬ ਤਾਂ ਆਪਣਾ ਬਹੁਤ ਵਧੀਆ ਯਾਰ, ਬੜੇ ਵਧੀਆ ਵਧੀਆ ਪੰਜਾਬੀ ਆ।
ਨਹੀਂ ਐਵੇਂ ਭੈਣ ਚੋ ਬਦਲਾ ਮਹਾ ਮੜੀ ਬਣ ਲੱਗਦੀ ਤੇ ਭੈਣ ਮੁੜ ਕੇ ਸਾਨੂੰ ਮੁੜ ਕੇ ਵਾਪਸ ਕੰਮ ਤੋਂ
ਆ ਜੇ ਵਪਾਰ ਖੁੱਲ ਜਵੇ ਤੇ ਕਿੰਨਾ ਵਧੀਆ।
ਬੰਦੇ ਥੋੜਾ ਮਾੜੇ ਹੁੰਦੇ ਪੰਜਾਬ ਦਾ ਮਾੜੇ
ਬੰਦਾ ਕੋਈ ਮਾੜਾ ਨਹੀਂ ਵੀ ਦੋਸਤੋ, ਸ- ਬਿਲਕੁਲ ਲੀਡਰ ਹੀ ਮਾੜੇ ਆ। ਸਮਾਂ ਮਾੜਾ, ਵਕਤ ਕੇ ਦਿਨ ਔਰ ਰਾਤ, ਵਕਤ ਕੀ ਹਰ ਸ਼ੈ ਗੁਲਾਮ। ਸਾਡੇ ਵੱਲੋਂ ਦੋਨੇ ਪੰ- ਭਾਰਤ ਤੇ ਪਾਕਿਸਤਾਨ ਦੋਨਾਂ ਨੂੰ ਅਪੀਲ ਕੀਤੀ ਜਾਂਦੀ ਹੈ, ਲੜੋ ਨਾ ਭਰਾਵੋ, ਰਲ ਮਿਲ ਕੇ। ਆਪਾਂ ਉਧਰ ਘਸੁੰਨ ਮਾਰ ਕੇ ਆਏ ਨੇ ਬਲੋਚਿਸਤਾਨ ਚੋਂ, ਆਪਣੇ ਘਸੁੰਨ ਮਾਰ ਕੇ ਚੱਲ ਜਾਂਦੇ ਤੇ ਨਾ ਲੜਾਈ ਨਾ ਹੋਵੇ।
ਉਹਨਾਂ ਕਿਥੋਂ ਨਕਸੋਂ ਨਹੀਂ ਖੇਡ ਦੋ ਆ ਬਜਾਰ।
ਨਹੀਂ, ਉਹ ਬੰਦੇ ਨੇ ਸਹੀ ਕਿਹਾ, ਕਹਿੰਦਾ ਲੜਾਈ ਲਾਉਣ ਦੀ ਲੋੜ, ਤੁਸੀਂ ਉਹ ਰੱਖੋ ਕੰਮ, ਤੁਸੀਂ ਬਲੋਚਿਸਤਾਨ ਨੂੰ ਉਂਗਲ ਦੇਈ ਰੱਖੋ ਉਹਨਾਂ ਨੂੰ, ਕਿਉਂ ਬਈ ਜਿਵੇਂ ਉਹ ਕਰਦੇ ਹੋ ਤੁਸੀਂ ਕਰੀ ਜਾਓ।
ਘਸੁੰਨੋ ਘਸੁੰਨੀ ਖੇਡ। ਆ ਤੇ ਜੇ ਆਪਾਂ ਦੋਨੇ ਹੀ ਛੱਡ ਦਈਏ?
ਨਹੀਂ ਛੱਡਣਾ, ਨਹੀਂ ਛੱਡਣਾ ਤੁਸੀਂ ਕਿਸੇ ਤੋਂ।
ਅੰਬ ਵੀ ਬੜੇ ਲੱਗੇ ਯਾਰ ਹੁਣ ਤਾਂ।
ਲੋਹਾ ਕੇ ਚਾਰ ਪਾਲਾ।
ਓਸਕਰ ਤੇ ਸਰਜੀਕਲ ਸਟ੍ਰਾਈਕ ਹੋ ਗਿਆ ਸੀ ਟੱਟੀਰੀਆਂ ਦਾ, ਜਾਨ ਬਚਾ ਕੇ ਭੱਜਦੇ ਹੋਏ। ਕੀ ਖਬਰਾਂ ਦੱਸ ਰਹੇ ਭਾਈ ਸਾਹਿਬ ਤੁਸੀਂ? ਉਹ ਉਹਨਾਂ ਦੇ ਕੀ ਕਹਿ ਰਹੇ ਅਮਨ, ਉਹਨਾਂ ਦੇ ਕੀ ਕਹਿ ਰਹੇ ਚੈਨਲ
ਲੜਕੀ ਚੱਲਿਆ ਬਈ।
ਹੈ?
ਕਰਾਂਗੇ, ਜੋ ਕਰਾਂਗੇ ਤਾਂ ਫੇਰ ਨਹੀਂ ਕਰਦੇ ਹੁੰਦੇ, ਕਰਾਂਗੇ। ਹੁਣ ਤੱਕ ਹੋਈ ਹੋਣੀ ਸੀ। ਨਹੀਂ, ਉਹ
ਸੱਤ ਨਹੀਂ ਵੱਜੇ ਵਾਲੇ ਭੱਜ ਚਲੇ।
ਗੱਲ ਇਸ ਤਰ੍ਹਾਂ ਵੀ ਨਹੀਂ ਨਹੀਂ ਕੀਤਾ ਹੀ ਨਹੀਂ ਉਹਨਾਂ ਨੇ।
ਇਹ ਸਰਜੀਕਲ ਸਟ੍ਰਾਈਕ ਤੋਂ ਡਰਦੇ ਹੋਏ, ਘਰ ਵਾਲਿਆਂ ਦੀ ਸਰਜੀਕਲ ਸਟ੍ਰਾਈਕ ਤੋਂ ਡਰਦੇ ਹੋਏ
ਸਟ੍ਰਾਈਕ ਵਾਲੇ ਆ।
ਭੱਜਦੇ ਹੋਏ।
ਉਹ ਸਰਜੀਕਲ,
ਆ ਸਰ ਆ ਘਰੇ ਜਾ ਕੇ ਸਰਜੀਕਲ ਸਟ੍ਰਾਈਕ ਆ
ਉਹ ਦੋਵੇਂ ਸਰਜੀਕਲ ਸਟ੍ਰਾਈਕ ਵਾਲੇ ਮੁੰਡੇ ਤੁਸੀਂ।
ਉਹਨਾਂ ਉਹਨਾਂ ਖਬਰਾਂ ਤੋਂ ਉਹਨਾਂ ਦੂਜੇ
ਸਰਜੀਕਲ ਸਟ੍ਰਾਈਕ ਤੋਂ, ਘਰ ਦੀ ਦੀ ਸਰਜੀਕਲ ਸਟ੍ਰਾਈਕ ਤੋਂ ਡਰ ਕੇ ਭੱਜਦੇ ਹੋਏ
ਯਾਰ ਜਦ ਮਦਰਸੇ ਨੇ ਕੀਤਾ ਕਿੱਥੇ ਉਹਨਾਂ ਨੂੰ ਦੁਖੀ ਹੋਈ
ਹੈ।
ਪੀਓਕੇ ਜਿੱਥੇ ਜਿੱਥੇ ਉਹਨਾਂ
ਬਸ। ਇਹਨਾਂ ਨੂੰ ਸੀਗਾ ਵੀ ਛੱਕ ਸੀਗੇ ਖਬਰ ਸੀ ਇਹਨਾਂ
ਆ।
ਹਾਂ ਹਾਂ, ਉੱਥੇ ਉਹ ਲੱਗਾ, ਉੱਥੇ ਕੀਤਾ ਉਹਨਾਂ, ਅੱਗੇ ਵੀ ਕੀਤਾ, ਹੁਣ ਵੀ ਕੀਤਾ।
ਕੋਲੇ, ਉੱਥੇ ਮਾਰਿਆ।